ਬਾਲਾ ਇਹ ਦਰਨਾ ਲਾਇਆ ਕਿਉਂ ਲਾਇਆ ਇਹ ਸਾਰੇ ਇਸ ਵਾਰ ਕਿ ਲਾਇਆ ਵਾ ਇਹ ਸਵੇਰੇ 9 ਵਜੇ ਦੀ ਬੱਤੀ ਬੰਦਿਆ ਤੇ ਕਿਸੇ ਦੇ ਘਰ ਪਾਣੀ ਦਾ ਘੁੱਟ ਨਹੀਂ ਲਾ ਤੇ ਸਾਰੀ ਦੁਨੀਆ ਜਿਹੜੀ ਆ ਸਾਡੇ ਮਲੇ ਦੇ ਸਾਰੇ ਲੋਕ ਬਰੇ ਉੱਥੇ ਖੜੇ ਹੋ ਗਏ ਇਸ ਵਾਰ ਕਿ ਦਰਨਾ ਲਾਇਆ ਵਿਆ ਵਾ ਕਿ ਸਾਡਾ ਬੱਤੀ ਦਾ ਮਸਲਾ ਹੱਲ ਹੋ ਜਾਏ ਕਿੰਨੇ ਮਹੀਨੇ ਦੀ ਬੱਤੀ ਗਈ ਤੂੰ ਦਈ ਉਹ ਜੀ ਸਵੇਰੇ 9 ਵਜੇ ਦੀ ਬੱਤੀ ਬੰਦਿਆ ਸਵੇਰੇ 9 ਵਜੇ ਦੀ ਤੇ ਅਜੇ ਤੱਕ ਸਾਡਾ ਕੋਈ ਮਸਲਾ ਨਹੀਂ ਹੱਲ ਹੋਇਆ ਉਹ ਕਿੰਨੇ ਦਾ ਬਾਜਰਾ ਕਹਿੰਦੇ ਕੀ ਕਹਿੰਦੇ ਇਹ ਬਿਜਲੀ ਦੇ ਉਹ ਜੀ ਜੀ ਦੇ ਰਹੀ ਜੀ ਮੂਹਰੇ ਪਾਸੇ ਬਿਧੀਪੁਰੀ ਨੀਮੂ ਉਹ ਸਾਰੇ ਦੇਖੋ ਇਹਨਾਂ ਨੇ ਦਿੱਤੀ ਦੇ ਸਾਹਮਣੇ ਮੇਥੇ ਦੇ ਲਈ ਆ ਕਿਉਂ ਫੜਾ ਹੋਇਆ ਸਾਨੂੰ ਕੀ ਫੜਾ ਆ ਜੇ ਸਾਡੇ ਬੱਚੇ ਇੱਥੇ ਆਏ ਰਹੇ ਬੱਚੇ ਸਕੂਲੋਂ ਤੋਂ ਲੈ ਕੇ ਕੀ ਫੜਾ ਹੋਇਆ ਸਾਨੂੰ ਇਹਨਾਂ ਨੇ ਸਾਨੂੰ ਮੋਲ ਬੱਤੀ ਦੇ ਦਨਾਂ ਨੂੰ ਤੜੀ ਗਰਮੀ ਬਹੁਤ ਜ਼ਿਆਦਾ ਰਹੀ ਤੇ ਗਰਮੀ ਬਹੁਤ ਜ਼ਿਆਦੀ ਹੈ ਕੀ ਕਰਨ ਬੱਚੇ ਦੇ ਕੈਂਟ ਕਿ ਨਾਮ ਤੁਹਾਡਾ ਸਾਜਣ ਹਰ ਹਾਲ ਤਾਂ ਨਾਜਾਇਕ ਕੋਣ ਆਇਆ ਇਹ ਬੱਤੀ ਬੰਦਿਆ 9 ਮਈ ਦੀ ਕੱਲ ਦੀ ਬੱਤੀ ਬੰਦ ਹੋਈ ਸਾਡੇ ਤਾਰੇ ਖੜ ਜਾਂਦੀਆਂ ਨੀਂਨਾ ਹੋ ਗਿਆ ਸਾਡੀ ਕੋਈ ਤੇ ਸੁਣਨ ਨਹੀਂ ਦਿਆ ਘਰੀ ਬੰਦਾਂ ਦੇ ਤਾਰੇ ਹੀ ਆਪ ਆਪਣੇ ਕੋ ਪਾਹੇ ਲੈ ਲੈ ਬਦਲਣ ਦੇ ਆਹਨੂੰ ਬੱਤੀ ਚਾਹੀਦੀ ਆ ਮੈਂ ਤੇਰਾ ਹੀ ਆਪ ਆਪਣੇ ਕੋ ਪਾਹੇ ਲੈ ਲੈ ਬੱਤੀ ਚਾਹੁੰਦੇ ਆਹਨੂੰ ਬੱਤੀ ਚਾਹੀਦੀ ਆ